ਕਿ ਅਸੀਂ ਸਾਰੀਆਂ ਕਮਿਟਮੈਂਟਸ ਪੂਰੀਆਂ ਨਹੀਂ ਕਰਨੀਆਂ, ਲੋਕਾਂ ਨੇ ਦਿੱਲੀ ਵੱਲ ਨੂੰ ਚੱਲਣਾ, ਉਹਦੇ ਵਾਸਤੇ ਸਾਨੂੰ ਤਿਆਰੀ ਕਰਨੀ ਪਈ ਚਾਹੀਦੀ ਹੈ। ਨਹੀਂ ਤਾਂ ਕਮਿਟਮੈਂਟਾਂ ਨੇ ਸਾਡੀ ਕੋਈ ਨਵੀਂ ਮੰਗ ਨਹੀਂ, ਜਿਹੜੀ ਕੋਈ ਨਵੀਂ ਮੰਗ ਹੈ ਸਾਨੂੰ ਕਹਿਣ ਇਹਨੂੰ ਪਾਸੇ ਕਰ ਦਿਓ, ਇਹ ਨਹੀਂ ਅਸੀਂ ਮੰਨਣੀ, ਕਮਿਟਮੈਂਟਾਂ ਸਾਡੀਆਂ ਮੰਨ ਲੈਣ।
ਡੱਲੇ ਸਾਹਿਬ, ਹਰਿਆਣੇ ਦੇ ਕਿਸਾਨ ਯੂਨੀਅਨ ਦਾ ਕੀ ਰਿਸਪੌਂਸ ਮਿਲਿਆ ਜੀ?
ਦੇਖੋ, ਹਰਿਆਣੇ ਦੀ ਕਿਸਾਨ ਯੂਨੀਅਨ ਦਾ ਰਿਸਪੌਂਸ ਛੱਡੋ ਜੀ, ਹਰਿਆਣਾ ਦਾ ਇਹ ਹਾਲਾਤ 'ਚ ਹੈ। ਮੈਨੂੰ ਲੱਗਦਾ ਜਦੋਂ ਇਧਰੋਂ ਇਧਰਲੇ ਪਾਸਿਓਂ ਕੂਚ ਦਾ ਐਲਾਨ ਹੋਣਾ, ਕਿਉਂਕਿ ਅਜੇ ਤੇਰਾਂ ਤਰੀਕ ਨੂੰ ਹੋਣਾ ਹੈ, ਅਸੀਂ ਪੰਜਾਬ 'ਚ ਇਹਦਾ ਅਸਰ ਇਉਂ ਦਿਸ ਰਿਹਾ ਕਿ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਨੇ ਵੱਖ-ਵੱਖ ਆਪਦੇ ਇਲਾਕਿਆਂ 'ਚੋਂ ਬਾਰਡਰ ਦੇ ਨੇੜੇ ਆਉਣਾ ਹੈ, ਉਹ ਨਜ਼ਰ ਆ ਰਿਹਾ ਹੈ। ਲੇਕਿਨ ਹਰਿਆਣਾ ਵੀ ਤਿਆਰੀ 'ਚ ਹੈ, ਸਾਡੇ ਨਾਲੋਂ ਤੁਸੀਂ ਦੇਖਿਓ ਕਈ ਗੁਣਾ ਵੱਧ ਗਿਣਤੀ ਦੇ ਵਿੱਚ, ਤਾਕਤ ਦੇ ਵਿੱਚ ਹਰਿਆਣਾ ਨਿਕਲੂਗਾ।
ਜੇ ਅੱਜ ਦੀ ਮੀਟਿੰਗ ਦੇ ਦਰਮਿਆਨ ਕੋਈ ਸਮਝੌਤਾ ਨਹੀਂ ਹੁੰਦਾ ਤੇ ਕੀ ਲੱਗਦਾ ਹੈ ਜੀ, ਕਿਸ ਤਰ੍ਹਾਂ ਦੀ ਰੂਪਰੇਖਾ ਰਹਿ ਸਕਦੀ ਹੈ ਅਗਲੀ?
ਦੇਖੋ, ਰੂਪਰੇਖਾ ਦੇ ਬਾਰੇ ਮੈਂ ਇੱਥੇ ਕੋਈ ਗੱਲ ਕਿਸੇ ਤਰ੍ਹਾਂ ਦੀ ਟਿੱਪਣੀ ਕਰਨੀ ਮੈਨੂੰ ਲੱਗਦੀ ਉਚਿਤ ਨਹੀਂ ਹੈ, ਕਿਉਂਕਿ ਮੈਂ ਇੱਕ ਉਹਦਾ ਹਿੱਸਾ ਐਸਕੇਐਮ ਦਾ ਵੀ ਔਰ ਦੋਨੋਂ ਫੇਰ ਫੋਰਮਾਂ ਦਾ। ਇਹ ਦੋਨੇ ਫੋਰਮ ਬੈਠਣਗੇ, ਬੈਠ ਕੇ ਵਿਚਾਰ ਕਰਨਗੇ। ਜਿਹੜਾ ਕੋਈ ਸਾਨੂੰ ਸਰਕਾਰ ਅੱਜ ਮੈਸੇਜ ਦੇਗੀ ਕਿ ਆਹ ਤੁਹਾਨੂੰ ਦਿੰਨੇ ਆ, ਆਹ ਨਹੀਂ ਦਿੰਦੇ, ਆਹ ਕਰਦੇ ਆ, ਜਿਹੜਾ ਜਿਹੜਾ ਕੁਝ ਵੀ ਸਾਡੇ ਸਾਹਮਣੇ ਹੈਗਾ, ਸਾਰੇ ਬੈਠ ਕੇ ਚਰਚਾ ਕਰਾਂਗੇ।
ਇਹ ਪੱਕਾ ਮੋਰਚਾ ਲਗਾਇਆ ਜਾਏਗਾ ਜੀ ਦਿੱਲੀ?
ਦੇਖੋ, ਬੇਨਤੀ ਹੈ ਜੇ ਅਸੀਂ ਸਾਡਾ ਕੋਈ ਮੋਰਚਾ ਲਾਉਣ ਦਾ ਇਰਾਦਾ ਨਹੀਂ ਹੈ, ਲੇਕਿਨ ਜਿਹੇ ਜਿਹਾ ਬੀਜੇਪੀ ਦਾ ਪਿਛਲਾ ਐਕਸਪੀਰੀਅੰਸ ਰਿਹਾ, ਜਿਹੋ ਜਿਹਾ ਸਾਡੀ ਕੇਂਦਰ ਸਰਕਾਰ ਦਾ ਪਿੱਛੇ ਐਕਸਪੀਰੀਅੰਸ ਅਸੀਂ ਦੇਖਿਆ ਕਿ ਤੇਰਾਂ ਮਹੀਨੇ ਬਾਕੀ ਫਿਰ ਇਹ ਕਿਹਾ ਵੀ ਅਸੀਂ ਮਤਲਬ ਤਿੰਨੇ ਕਾਨੂੰਨ ਵਾਪਸ ਲੈਣੇ ਆ, ਤੇ ਸਰਕਾਰ ਦੇ ਐਕਸਪੀਰੀਅੰਸ ਤੋਂ ਸੋਚ ਕੇ ਲੱਗਦਾ ਹੈ ਕਿ ਸਾਨੂੰ ਬਹਿਣਾ ਪੈ ਸਕਦਾ ਹੈ। ਉਹਦੇ ਲਈ ਜੇ ਅਸੀਂ ਉੱਥੇ ਬੈਠਣਾ ਹੈ, ਫਿਰ ਕੌਣ ਰੋਟੀਆਂ ਖਵਾਏਗਾ ਜੀ? ਸਨ ਠੰਡ ਦਾ ਮੌਸਮ ਹੈ, ਕਿੱਥੇ ਵੇ ਲੋਕਾਂ ਨੂੰ ਕਮਰੇ ਕਿੱਥੇ ਮਿਲਣਗੇ, ਘਰ ਕਿੱਥੇ ਮਿਲਣਗੇ? ਜੇ ਸਾਡਾ ਅੱਜ ਲੱਖ ਲੋਕ ਜਾ ਰਹੇ ਨੇ, ਉਹਨਾਂ ਨੂੰ ਕਿੱਥੇ ਪਾਵਾਂਗੇ, ਕਿੱਥੇ ਪਾਵਾਂਗੇ? ਉਹਨਾਂ ਲਈ ਮਕਾਨਾਂ ਦੀ ਲੋੜ ਹੈ, ਉਹਨਾਂ ਨੂੰ ਰੋਟੀ ਪਾਣੀ ਦੀ ਲੋੜ ਹੈ, ਉਹ ਸਾਰਾ ਸਮਾਨ ਲੈ ਕੇ ਅਸੀਂ ਜਾ ਰਹੇ ਹਾਂ।
ਡੱਲੇ ਸਾਹਿਬ, ਮੰਗਾਂ ਦੱਸੋ ਹੁਣ ਕਿਹੜੀਆਂ ਕਿਹੜੀਆਂ ਜਿਹੜੀਆਂ ਪੈਂਡਿੰਗ ਪਈਆਂ ਜੀ?
ਦੇਖੋ, ਪੈਂਡਿੰਗ ਮੰਗਾਂ ਤਾਂ ਬੜੀਆਂ ਸਪਸ਼ਟ ਨੇ ਕਿ ਇੱਕ ਤਾਂ ਅੰਦੋਲਨ ਜਦੋਂ ਸਾਡਾ ਸਸਪੈਂਡ ਹੋਇਆ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਇਹ ਵਾਅਦਾ ਸੀਗਾ ਕਿ ਕਿਸਾਨਾਂ ਦੇ ਪਾਏ ਕੇਸ ਵਾਪਸ ਲਵਾਂਗੇ। ਇਹ ਵਾਅਦਾ ਸੀਗਾ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲੇਗਾ। ਇਹ ਵੀ ਵਾਅਦਾ ਸੀਗਾ ਕਿ ਬਿਜਲੀ ਸੋਧ ਬਿੱਲ ਅਸੀਂ ਦੁਬਾਰਾ ਸਟੋਕ ਸਟੇਕ ਹੋਲਡਰਸ ਦੇ ਨਾਲ ਗੱਲ ਕੀਤੇ ਬਿਨਾਂ ਨਹੀਂ ਲੈ ਕੇ ਆਵਾਂਗੇ। ਇਹ ਵੀ ਵਾਅਦਾ ਸੀਗਾ ਕਿ ਅਸੀਂ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਾਂਗੇ। ਇਹ ਸਾਰੇ ਸੀ। ਇਹ ਤੋਂ ਪਹਿਲਾਂ ਵਾਅਦਾ ਸੀ ਸਾਡੇ ਨਾਲ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਦੋ ਹਜ਼ਾਰ ਅਠਾਰਾਂ ਦਾ ਲਿਖਤ ਵਾਅਦਾ ਪਿਆ ਸਾਡੇ ਨਾਲ। ਸੋ ਸਾਰੇ ਜਿਹੜੇ ਵਾਅਦੇ ਨੇ ਸਰਕਾਰ ਸਾਡੇ ਨਾਲ ਕਰ ਚੁੱਕੀ ਹੈ।
ਅਹ ਡੱਲੇਵਾਲ ਸਾਹਿਬ, ਵੀ ਅਹ, ਸਾਰਾ ਇੱਕ ਦੇਸ਼ ਦਾ ਕਿਸਾਨ ਇੱਕ ਮੰਚ ਤੇ ਇਕੱਤਰ ਆ, ਪਰ ਚੜੂਨੀ ਸਾਹਿਬ ਦਾ ਇੱਕ ਬਿਆਨ ਆਇਆ ਵੀ ਸਾਨੂੰ ਤਾਂ ਕੋਈ ਸ- ਸੱਦਾ ਪੱਤਰ ਨਹੀਂ ਮਿਲਿਆ, ਕੀ ਇਹਦੇ ਬਾਰੇ ਕੀ ਕਹਿਣਾ ਜੀ?
ਚੜੂਨੀ ਸਾਹਿਬ ਨੇ ਇੱਕ
ਮੈਂ ਦੇਖੋ, ਸਾਡਾ ਬੜਾ ਸਪਸ਼ਟ ਹੈ ਕਿ ਅਸੀਂ ਪਿਛਲਾ ਜਿਹੜਾ ਸਾਡਾ ਇਤਿਹਾਸ ਰਿਹਾ ਹੈ ਸਕੀਮ ਦਾ, ਉਹ ਇਹ ਰਿਹਾ ਹੈ ਕਿ ਸਿਧਾਂਤਕ ਤੌਰ ਤੇ ਚੱਲੇ ਹਾਂ ਕਿ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਅਸੀਂ ਮੰਚ ਤੋਂ ਬੋਲਣ ਦਾ ਅਲਾਉ ਨਹੀਂ ਕੀਤਾ।
ਉਹ ਹੁਣ ਵੀ ਸਾਡਾ ਕਾਇਮ ਹੈ। ਲੇਕਿਨ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਤੋਂ ਦਸ ਜਥੇਬੰਦੀਆਂ ਮੇਰੇ ਕੋਲੇ ਦੁਆਬੇ 'ਚ ਗਈਆਂ ਨੇ ਮੈਨੂੰ ਸਾਨੂੰ ਇਸ ਮੋਰਚੇ ਨੂੰ ਸਮਰਥਨ ਦੇਣ ਵਾਸਤੇ ਕਿ ਜੀ ਅਸੀਂ ਤੁਹਾਡੇ ਨਾਲ ਰਲ ਕੇ ਅੰਦੋਲਨ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ welcome ਕਿਹਾ। ਮੈਂ ਕਹਿੰਦਾ ਜਿਹੜਾ ਵੀ ਉਹ ਕਿਹੜਾ ਉਹਨਾਂ ਨੂੰ ਕਿਹੜਾ ਅਸੀਂ ਦਰਖਾਸਤ ਭੇਜੀ ਹੈ, ਵਿਚਾਰੇ ਆਏ ਨੇ। ਲੇਕਿਨ ਇਹ ਜ਼ਰੂਰ ਹੈ ਕਿ ਰਾਜਨੀਤੀ ਨਹੀਂ ਹੋਣੀ ਚਾਹੀਦੀ ਇੱਥੇ। ਰਾਜਨੀਤੀ ਨੂੰ ਤੋਂ ਅਸੀਂ ਪਰੇ ਰਹਿ ਕੇ ਅੰਦੋਲਨ ਲੜਨਾ ਚਾਹੁੰਦੇ ਹਾਂ।
ਡੱਲੇਵਾਲ ਸਾਹਿਬ,
ਅੱਜ ਅੱਜ ਕਿੰਨੇ ਅੱਜ
ਗੱਲ ਕੀਤੀ ਜਾਵੇ
ਸ਼ਹੀਦਾਂ ਦੀ ਧਰਤੀ ਤੇ
ਕਿੰਨੀਆਂ ਜਥੇਬੰਦੀਆਂ ਜੀ?
ਸਿੱਧੂਪੁਰ ਯੂਨੀਅਨ ਵੱਲੋਂ ਲੋਕ ਸਭਾ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਹੈ?
ਨਤਮਸਤਕ ਹੋਏ ਹੋ,
ਨਹੀਂ, ਲੋਕ ਸਭਾ ਦੇ ਨਾਲ ਸਾਡਾ ਕੋਈ ਵਾਸਤਾ ਹੀ ਨਹੀਂ ਹੈ।
ਨਹੀਂ, ਚੋਣਾਂ ਆ ਰਹੀਆਂ, ਉਹਦੇ ਵਿੱਚ ਭਾਰਤ ਨੂੰ ਜਾਂ ਭਾਰਤੀ ਜਨਤਾ ਪਾਰਟੀ ਕਿਸੇ ਨੇ ਬਾਈਕਾਟ ਦਾ ਐਲਾਨ, ਕੁਝ ਇਸ ਤਰ੍ਹਾਂ ਦਾ ਕੋਈ ਗੱਲਬਾਤ?
ਨਹੀਂ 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 ਨਹੀਂ, ਹਜੇ ਕੁਝ ਹਜੇ ਦੇਖੋ ਹਜੇ
ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਏ ਹੋ, ਅੱਜ ਦੀ ਕਿਹੜੀ ਕਿਹੜੀ ਕਿਹੜੇ ਸਬੰਧ ਵਿੱਚ ਅਰਦਾਸ ਕੀਤੀ ਗਈ ਹੈ? ਦਿੱਲੀ ਨੂੰ ਜਾਣ ਦੀ ਕੀਤੀ ਗਈ ਹੈ ਜਾਂ ਕੀ ਪੂਰੀ ਗੱਲ?
ਆ ਨਹੀਂ, ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਇਹ ਇਹ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਜਿਹੋ ਜਿਹੇ ਤਾਨਾਸ਼ਾਹ ਲੋਕਾਂ ਦੇ ਨਾਲ ਸਾਡਾ ਵਾਸਤਾ ਪਿਆ ਹੈ, ਇਹਨਾਂ ਨੂੰ ਸੁਮੱਤ ਬਖਸ਼, ਸ਼ਾਂਤੀਪੂਰਵਕ ਢੰਗ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਦੇ ਉੱਤੇ ਗੌਰ ਕਰੇ ਔਰ ਅਸੀਂ ਇਹਦੇ ਵਿੱਚੋਂ ਸਾਨੂੰ ਫਤਿਹ ਦੇ ਅਸੀਂ ਨਿਸ਼ਾਨ ਤੇ ਆਏ ਹਾਂ, ਸਾਨੂੰ ਇੱਥੋਂ ਫਤਿਹ ਹਾਸਲ ਹੋਵੇ।
ਡੱਲੇਵਾਲ ਸਾਹਿਬ, ਅੰਤ ਵਿੱਚ ਸਵਾਲ ਹੈ, ਪਹਿਲਾਂ ਦੇ ਵਾਂਗ ਜਿਹੜੀ ਅੱਜ ਦੀ ਮੀਟਿੰਗ ਦੀ ਵਿਚੋਲਗੀ ਪੰਜਾਬ ਦੇ ਮੁੱਖ ਮੰਤਰੀ ਕਰਨ ਜਾ ਰਹੇ ਨੇ ਜਾਂ ਡਾਇਰੈਕਟ ਹੀ ਹੋ ਰਹੀ ਹੈ ਮੀਟਿੰਗ ਤੁਹਾਡੀ?
ਨਹੀਂ, ਪੰਜਾਬ ਸਰਕਾਰ ਮਤਲਬ ਦੇਖੋ ਵਿਚੋਲਗੀ ਕਹਿ ਲਓ ਜਾਂ ਮੀਡੀਏਟਰ ਕਹਿ ਲਓ ਜਾਂ ਮਤਲਬ ਅਗਲਿਆਂ ਨੇ ਸਾਡੇ ਕੋਲੇ ਤਾਂ ਸਗੋਂ ਇਹ ਗੱਲ ਆਈ ਹੈ ਕਿ ਜਿਸ ਦਿਨ ਮੀਟਿੰਗ ਸ਼ੁਰੂ ਹੋਈ ਹੈ, ਪਿਊਸ਼ ਗੋਇਲ ਜੀ ਨੇ ਆ ਕੇ ਸਗੋਂ ਇਹ ਕਿਹਾ ਕਿ ਸਾਡੇ ਕੋਲੇ ਜਦੋਂ ਤੁਹਾਡਾ ਮੰਗ ਪੱਤਰ ਗਿਆ, ਸਾਨੂੰ ਖਬਰਾਂ ਤੋਂ ਪਤਾ ਲੱਗਿਆ, ਅਸੀਂ ਫਿਰ ਭਗਵੰਤ ਮਾਨ ਜੀ ਨੂੰ ਕਿਹਾ ਵੀ ਤੁਸੀਂ ਸਾਡੀ ਇਹਨਾਂ ਨਾਲ ਗੱਲਬਾਤ ਕਰਾਓ। ਹੁਣ ਇਹ ਮੀਡੀਏਟਰ ਉਹਨਾਂ ਨੇ ਬਣਾਇਆ ਜਾਂ ਮੀਡੀਏਟਰ ਆਪ ਬਣੀ ਹੈ ਸਾਡੀ ਸਰਕਾਰ, ਇਸ ਇਹ ਉਹਨਾਂ ਨੂੰ ਪਤਾ, ਉਹਨਾਂ ਦੇ ਅੰਦਰ ਦੀ ਗੱਲ ਹੈ।
ਹੂੰ ਜੀ।